ਜਥੇਦਾਰ ਸਾਹਿਬ ਦਾ ਵੀ ਬਿਆਨ ਠੋਕ ਕੇ ਆ ਗਿਆ ਕਿ ਬੰਦੇ ਦਾ ਪੁੱਤ ਬਣ ਕੇ ਵੀਡੀਓ ਡਿਲੀਟ ਕਰ ਦੇ।
ਬੰਦੇ ਦਾ ਪੁੱਤ ਬਣ ਕੇ ਇਹਨੂੰ ਛੇਤੀ ਤੋਂ ਛੇਤੀ ਡਿਲੀਟ ਕਰ।
ਚਰਚਾਵਾਂ ਅਸੀਂ ਕੁਝ ਦਿਨ ਪਹਿਲਾਂ ਡਾਕਟਰ ਸੇਵਕ ਸਿੰਘ ਹੋਰਾਂ ਨਾਲ ਕੀਤੀਆਂ ਸੀ, ਉਹਨਾਂ ਨੇ ਕਿਹਾ ਸੀ ਕਿ ਕੋਈ ਇਤਿਹਾਸ ਦਾ ਕੋਨਾ ਅਜਿਹਾ ਨਹੀਂ ਰਹੂਗਾ ਜਿਹਨੂੰ ਗੰਧਲਾ ਨਹੀਂ ਕੀਤਾ ਜਾਊਗਾ, ਜਿਹਦੇ ਨਾਲ ਛੇੜਛਾੜ ਨਹੀਂ ਕੀਤੀ ਜਾਊਗੀ।
ਬੂਹਾ ਖੋਲੋ ਜੀ ਮਹਾਰਾਜ, ਫਿਰ ਅਗਲੇ ਆਉਣਗੇ ਸਾਡੇ ਹੀ ਬੰਦਿਆਂ ਨਾਲ ਆਪਦੀ ਮਨਮਰਜ਼ੀ ਦਾ ਸਭ ਕੁਝ ਕਰਨਗੇ।
ਕਿਵੇਂ ਦੇਖਦੇ ਹੋ ਜੀ ਤੁਸੀਂ? ਕੁਝ ਦਿਨ ਪਹਿਲਾਂ ਅਸੀਂ ਗੱਲਬਾਤ ਕੀਤੀ ਸੀ, ਉਹ 'ਚ ਕਿਹਾ ਸੀ ਵੀ ਇਤਿਹਾਸ ਦਾ ਕੋਈ ਕੋਨਾ ਖਾਲੀ ਨਹੀਂ ਰਹੂਗਾ। ਅੱਜ ਜਿਹੜੀ ਇਹ ਵੀਡੀਓ ਆ ਗਈ, ਚਰਚਾਵਾਂ ਬੜੀਆਂ ਹੋ ਗਈਆਂ।
ਆਪਾਂ ਉਦੋਂ ਤੋਂ ਕਹਿੰਦੇ ਸੀ ਵੀ ਭਾਈ ਇਹ ਜੇ ਰਾਹ ਖੋਲ ਲਿਆ, ਜਦੋਂ ਦੂਜੇ ਆ ਗਏ ਤੇ ਫਿਰ ਤੁਸੀਂ ਰੋਕ ਨਹੀਂ ਸਕਦੇ। ਤਾਂ ਹੁਣ ਜਿਹੜੀ ਆ ਹੁਣ ਆਈ ਹੈ, ਇਹ ਇੱਕ ਸਿਰਫ ਨਮੂਨਾ ਹੈ ਵੀ ਉਹ ਕੀ ਕੀ ਦਿਖਾਉਣਗੇ, ਕਿਵੇਂ ਕਿਵੇਂ ਦਿਖਾਉਣਗੇ, ਫਿਰ ਸਾਡੇ ਹੱਥ ਵੱਸ ਕੁਛ ਰਹਿਣਾ ਨਹੀਂ ਹੈਗਾ। ਹੁਣ ਇਹੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਜਿਹੜਾ ਪੱਖ ਲੈ ਰਹੀ ਹੈ, ਵੀਹ ਸਾਲ ਪਹਿਲਾਂ ਅਸੀਂ ਲੈ ਰਹੇ ਸੀ ਕਿ ਹਟ ਜਾਓ ਭਾਈ, ਨਾ ਦਿਓ ਆਗਿਆ। ਉਦੋਂ ਦਾ ਗੁਰਦੁਆਰਾ ਕਮੇਟੀ ਨੇ ਵੀ ਉਹ ਖਰੀਦੀਆਂ ਉਹ ਫਿਲਮਾਂ, ਠੀਕ ਹੈ, ਪੰਥ ਦਾ ਪੈਸਾ ਦੇ ਕੇ। ਤੇ ਜਿਹੜੇ ਬੰਦੇ ਸਾਡੇ ਭੈਣ ਭਰਾ ਉਹ ਹੁੱਬ ਹੁੱਬ ਕਹਿੰਦੇ ਸੀ ਵੀ ਇਹ ਨਵੀਂ ਤਕਨੀਕ ਹੈ, ਅਸੀਂ ਸਾਨੂੰ ਆਪਣਾ ਇਤਿਹਾਸ ਦਿਖਾਉਣਾ ਚਾਹੀਦਾ ਹੈ, ਉਹਨਾਂ ਸਾਹਮਣੇ ਇਹ ਗੱਲ ਸਾਹਮਣੇ ਪ੍ਰਗਟ ਹੋ ਗਈ ਕਿ ਜਦੋਂ ਅਸੀਂ ਵਰਤ ਲਿਆ ਇਸ ਤਰੀਕੇ ਨੂੰ ਆਪਣਾ ਇਤਿਹਾਸ ਨਾਲ ਛੇੜਛਾੜ ਕਰਨ ਲਈ, ਫਿਰ ਦੂਜੇ ਹੀ ਵਰਤਣਗੇ। ਹੁਣ ਇੱਕ ਸਿਰਫ ਇਹ ਸਾਨੂੰ ਚੇਤਾਵਨੀ ਹੈ ਕਿ ਹਾਲ ਹੀ ਸਾਡੇ ਬੰਦੇ ਸਮਝ ਜਾਣ ਜਿਹੜੇ ਘੱਟੋ ਘੱਟ ਇਹਦੇ ਹੱਕ ਪੱਖ 'ਚ ਆਏ ਸੀ ਉਦੋਂ।
ਤੁਸੀਂ ਦੇਖੀ ਵੈਸੇ ਜੋ ਡਾਕੂਮੈਂਟਰੀ ਬਣਾਈ ਹੈ ਧਰੁਵ ਰਾਠੀ ਨੇ, ਯੂਟਿਊਬਰ ਨੇ?
ਨਹੀਂ ਵੀਰੇ, ਮੈਂ ਨਹੀਂ ਦੇਖਣੀ, ਮੈਂ ਦੇਖਣੀ ਚਾਹੁੰਦਾ ਨਹੀਂ ਹੈ।
ਦੇਖਣ ਵਾਲੇ ਕਹਿਣਗੇ ਅਸੀਂ ਦੇਖਿਆ ਤਾਂ ਹੈ ਤਾਂ ਹੀ ਸਵਾਲ ਚੱਕ ਰਹੇ ਹਾਂ, ਤੁਸੀਂ ਬਿਨਾਂ ਦੇਖੇ ਕਿਵੇਂ ਸਵਾਲ ਚੱਕ?
ਜਿਹੜਾ ਤਰੀਕਾ ਹੀ ਗਲਤ ਹੈ ਕਿ ਭਾਈ ਅਸੀਂ ਆਪਣੇ ਘਰੇ ਆਪਣਾ ਧਰਮ ਇਤਿਹਾਸ ਜੇ ਆਪਣੇ ਤਰੀਕੇ ਨਾਲ ਨਾ ਸਿਖਾਇਆ, ਹੋਰ ਦੇ ਨਾਲ ਸਿਖਾਉਣ ਲੱਗੇ, ਫਿਰ ਹੋਰਾਂ ਦੀ ਉਂਗਲ ਸਾਡੇ ਘਰੇ ਪਏਗੀ, ਉਹ ਪੈ ਗਈ ਹੈ। ਮਸਲਾ ਸਾਡੇ ਤੋਂ ਪ੍ਰਵਾਨਗੀ ਲੈਣ ਦਾ ਨਹੀਂ ਸੀ, ਮਸਲਾ ਇਸ ਤੋਂ ਅਗਾਂਹ ਸੀ ਕਿ ਅਸੀਂ ਆਪਣਾ ਧਰਮ ਇਤਿਹਾਸ ਜੇ ਆਪਣੇ ਤਰੀਕੇ ਨਾਲ ਨਹੀਂ ਸਿਖਾ ਰਹੇ ਤਾਂ ਫਿਰ ਦੂਜੇ ਕੰਮ ਕਰਨਗੇ।
ਤੁਸੀਂ ਹਮਲਾ ਮੰਨਦੇ ਹੋ? ਕਈ ਵਾਰ ਕਹਿ ਦਿੱਤਾ ਜਾਂਦਾ ਅਣਭੋਲਪੁਣੇ 'ਚ ਵੀ ਕਿਸੇ ਤੋਂ ਗਲਤੀ ਹੋ ਸਕਦੀ ਹੈ, ਅਣਜਾਣਪੁਣੇ 'ਚ ਵੀ ਹੋ ਸਕਦੀ ਹੈ।
ਬਾਹਰਲੇ ਬੰਦੇ ਤੋਂ ਮੰਨੀ ਜਾਊਗੀ, ਸਿੱਖਾਂ ਦੇ ਘਰੇ ਹੋ ਕੇ ਸਿੱਖ ਕਹਾ ਕੇ ਕਿਵੇਂ ਮੰਨੀ ਜਾਊਗੀ ਅਣਭੋਲ?
ਹੂੰ ਉਹ ਕਹਿੰਦੇ ਵੀ ਅਸੀਂ ਬੜੀ ਮਿਹਨਤ ਕੀਤੀ ਹੈ, ਬੜੀ ਸ਼ਿੱਦਤ ਦੇ ਨਾਲ ਇਹਦੇ ਉੱਤੇ ਅਸੀਂ ਕੰਮ ਕੀਤਾ, ਏ ਆਈ ਦੇ ਨਾਲ ਅਸੀਂ ਜਿਹੜਾ ਪਹਿਲੀ ਵਾਰ ਅਜਿਹਾ ਜਿਹੜਾ ਪ੍ਰੋਜੈਕਟ ਲੋਕਾਂ ਦੇ ਸਾਹਮਣੇ ਲੈ ਕੇ ਆ ਰਹੇ ਹਾਂ।
ਜਿਹਨਾਂ ਨੇ ਬਾਜ਼ਾਰ 'ਚ ਰਹਿਣਾ ਉਹਦੇ ਲਈ ਤਕਨੀਕ ਬੜੀ ਸਭ ਤੋਂ ਅਹਿਮ ਹੋ ਜਾਏਗੀ ਉਹਦੇ ਲਈ ਕਿ ਅਸੀਂ ਸੁਚੇਤ ਹੋ ਜਾਈਏ, ਨਹੀਂ ਧਰਮ ਇਤਿਹਾਸ ਨਾਲ ਜੋ ਹੋਏਗਾ ਉਹ ਅਸਲੋਂ ਵੱਡੀ ਜੰਗ ਹੋਏਗੀ।
ਸਿੱਖ ਇਤਿਹਾਸ ਆਪਣੇ ਆਪ ਦੇ ਵਿੱਚ ਲਾਸਾਨੀ ਹੈ, ਜਿਸ ਦਾ ਕੋਈ ਸਾਨੀ ਨਹੀਂ ਹੈ। ਇਤਿਹਾਸ ਰਚਣ ਵਾਲੇ ਇਤਿਹਾਸ ਰਚ ਗਏ, ਲਿਖਣ ਵਾਲਿਆਂ ਨੇ ਇਤਿਹਾਸ ਲਿਖਿਆ, ਪਰ ਅੱਜ ਸਮਾਂ ਜਿਹੜਾ ਹੈਗਾ ਤਕਨੀਕੀ ਹੈ। ਅੱਜ ਰਫਤਾਰ ਸਮੇਂ ਦੀ ਬਹੁਤ ਵੱਧ ਚੁੱਕੀ ਹੈ, ਨਵੀਆਂ ਤਕਨੀਕਾਂ ਆ ਰਹੀਆਂ ਤੇ ਉਹ ਇਤਿਹਾਸ ਨੂੰ ਵਿਗਾੜ ਰਹੀਆਂ।
ਫਿਲਮਾਂ ਇਤਿਹਾਸ ਦੇ ਉੱਤੇ ਬੀਤੇ ਸਮੇਂ ਦੌਰਾਨ ਬਣੀਆਂ ਵੀ ਆ, ਜਿਨ੍ਹਾਂ ਦੇ ਉੱਤੇ ਸਵਾਲੀਆ ਨਿਸ਼ਾਨ ਵੀ ਆਏ ਆ ਤੇ ਕੁਝ ਲੋਕ ਉਹਦੇ ਹੱਕ ਵਿੱਚ ਵੀ ਰਹੇ ਆ। ਪਰ ਇਸ ਸਭ ਦੇ ਵਿਚਕਾਰ ਅੱਜ ਇੱਕ ਵੀਡੀਓ ਆਉਂਦੀ ਹੈ ਇੱਕ ਯੂਟਿਊਬਰ ਦੇ ਵੱਲੋਂ, ਧਰੁਵ ਰਾਠੀ ਜਿਸ ਦਾ ਨਾਂ ਹੈ, ਉਸ ਦੇ ਵੱਲੋਂ ਕਿਹਾ ਜਾਂਦਾ ਕਿ ਮੈਂ ਏ ਆਈ ਦੇ ਨਾਲ ਬਹੁਤ ਮਿਹਨਤ ਕਰਕੇ ਇਹ ਜਿਹੜੀ ਵੀਡੀਓ ਹੈਗੀ ਆ ਬਣਾਈ ਆ, ਪਰ ਉਸ ਦੇ ਵਿੱਚ ਕੁਝ ਗੱਲਾਂ ਅਜਿਹੀਆਂ ਇਤਰਾਜ਼ਯੋਗ ਹੈ ਜਿਨ੍ਹਾਂ ਦੇ ਉੱਤੇ ਸਿੱਖ ਕੌਮ ਨੂੰ ਇਤਰਾਜ਼ ਹੈ। ਸਿੱਖ ਕੌਮ ਨੂੰ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਹੁਣ ਜਥੇਦਾਰ ਸਾਹਿਬ ਦਾ ਵੀ ਬਿਆਨ ਠੋਕ ਕੇ ਆ ਗਿਆ ਕਿ ਬੰਦੇ ਦਾ ਪੁੱਤ ਬਣ ਕੇ ਵੀਡੀਓ ਡਿਲੀਟ ਕਰ ਦੇ। ਦੂਜੇ ਪਾਸੇ ਐਸਜੀਪੀਸੀ ਨੇ ਵਿਰੋਧ ਕੀਤਾ ਤੇ ਇਸ ਦੇ ਬਾਰੇ ਵਿੱਚ ਚਰਚਾਵਾਂ ਅਸੀਂ ਕੁਝ ਦਿਨ ਪਹਿਲਾਂ ਡਾਕਟਰ ਸੇਵਕ ਸਿੰਘ ਹੋਰਾਂ ਨਾਲ ਕੀਤੀਆਂ ਸੀ। ਉਹਨਾਂ ਨੇ ਕਿਹਾ ਸੀ ਕਿ ਕੋਈ ਇਤਿਹਾਸ ਦਾ ਕੋਨਾ ਅਜਿਹਾ ਨਹੀਂ ਰਹੂਗਾ ਜਿਹਨੂੰ ਗੰਧਲਾ ਨਹੀਂ ਕੀਤਾ ਜਾਊਗਾ, ਜਿਹਦੇ ਨਾਲ ਛੇੜਛਾੜ ਨਹੀਂ ਕੀਤੀ ਜਾਊਗੀ। ਅੱਜ ਸਮਾਂ ਉਹੀ ਬਣ ਗਿਆ ਤੇ ਇਹ ਵੀਡੀਓ ਨੂੰ ਕਿੱਦਾਂ ਦੇਖਦੇ ਆ? ਸਾਡੇ ਨਾਲ ਡਾਕਟਰ ਸੇਵਕ ਸਿੰਘ ਜੀ ਹੈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ,
ਕਿਵੇਂ ਦੇਖਦੇ ਹੋ ਜੀ ਤੁਸੀਂ? ਕੁਝ ਦਿਨ ਪਹਿਲਾਂ ਅਸੀਂ ਗੱਲਬਾਤ ਕੀਤੀ ਸੀ, ਉਹ 'ਚ ਕਿਹਾ ਸੀ ਵੀ ਇਤਿਹਾਸ ਦਾ ਕੋਈ ਕੋਨਾ ਖਾਲੀ ਨਹੀਂ ਰਹੂਗਾ। ਅੱਜ ਜਿਹੜੀ ਇਹ ਵੀਡੀਓ ਆ ਗਈ, ਚਰਚਾਵਾਂ ਬੜੀਆਂ ਹੋ ਗਈਆਂ, ਹੁਣ ਐਸਜੀਪੀਸੀ ਨੇ ਵਿਰੋਧ ਕੀਤਾ, ਇਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਇੱਕ ਆਪਾਂ ਨੂੰ ਤਜਰਬਾ ਹੋ ਗਿਆ ਪਿਛਲੇ ਵੀਹ ਸਾਲ ਚ ਨਾ, ਚਾਰ ਸਾਹਿਬਜ਼ਾਦਿਆਂ ਦੀ ਫਿਲਮ ਬਣੀ, ਭਾਈ ਤਾਰੂ ਸਿੰਘ ਦੇ ਬਣੀ ਹੈ ਨਾ। ਆਪਾਂ ਉਦੋਂ ਤੋਂ ਕਹਿੰਦੇ ਸੀ ਵੀ ਭਾਈ ਇਹ ਜੇ ਰਾਹ ਖੋਲ੍ਹ ਲਿਆ, ਜਦੋਂ ਦੂਜੇ ਆ ਗਏ ਤੇ ਫਿਰ ਤੁਸੀਂ ਰੋਕ ਨਹੀਂ ਸਕਦੇ, ਹੈ ਨਾ। ਤਾਂ ਹੁਣ ਜਿਹੜੀ ਆਹ ਹੁਣ ਆਈ ਹੈ, ਇਹ ਇੱਕ ਸਿਰਫ ਨਮੂਨਾ ਹੈ ਜੀ, ਠੀਕ ਹੈ, ਵੀ ਉਹ ਕੀ ਕੀ ਦਿਖਾਉਣਗੇ, ਕਿਵੇਂ ਕਿਵੇਂ ਦਿਖਾਉਣਗੇ, ਫਿਰ ਸਾਡੇ ਹੱਥ ਵੱਸ ਕੁਛ ਰਹਿਣਾ ਨਹੀਂ ਹੈਗਾ। ਹੁਣ ਇਹੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਜਿਹੜਾ ਪੱਖ ਲੈ ਰਹੀ ਹੈ, ਵੀਹ ਸਾਲ ਪਹਿਲਾਂ ਅਸੀਂ ਲੈ ਰਹੇ ਸੀ ਕਿ ਹਟ ਜਾਓ ਭਾਈ, ਨਾ ਦਿਓ ਆਗਿਆ। ਉਦੋਂ ਦਾ ਗੁਰਦੁਆਰਾ ਕਮੇਟੀ ਨੇ ਵੀ ਉਹ ਖਰੀਦੀਆਂ ਉਹ ਫਿਲਮਾਂ, ਠੀਕ ਹੈ, ਪੰਥ ਦਾ ਪੈਸਾ ਦੇ ਕੇ, ਉਹ ਉਹੀ ਐਨੀਮੇਸ਼ਨ ਸੀਗੀ, ਠੀਕ। ਤੇ ਆਪਾਂ ਇਹੀ ਕਹਿੰਦੇ ਵੀ ਭਾਈ ਇਹ ਰਾਹ ਨਾ ਖੋਲ੍ਹੋ, ਇਹ ਰਾਹ ਨਾਲ ਕਿਤੇ ਕੋਈ ਸਾਡੇ ਕੋਲ ਮੁੜ ਕੇ ਰਹਿਣਾ ਨਹੀਂ ਕੋਈ ਬੰਦ ਕਰਨ ਨੂੰ ਰਾਹ, ਵੀ ਅਗਲੇ ਸਾਡੇ ਸਾਰੇ ਇਤਿਹਾਸ ਨਾਲ ਧਰਮ ਨਾਲ ਖਿਲਵਾੜ ਕਰਨਗੇ। ਹਾਲੇ ਇੱਕ ਇੱਕ ਨਮੂਨਾ ਆਇਆ, ਹਾਲੇ ਸ਼ਾਇਦ ਇਹ ਰੋਕਿਆ ਜਾ ਸਕਦਾ ਹਜੇ ਤਾਂ, ਪਰ ਸਾਰਿਆਂ ਨੂੰ ਮੋੜ ਕੇ ਇਸ ਗੱਲ ਨੂੰ ਸੋਚਣਾ ਪਊਗਾ ਕਿ ਜਿਹੜੇ ਬੰਦੇ ਸਾਡੇ ਭੈਣ ਭਰਾ ਉਹ ਹੁੱਬ ਹੁੱਬ ਕਹਿੰਦੇ ਸੀ ਵੀ ਇਹ ਨਵੀਂ ਤਕਨੀਕ ਹੈ, ਅਸੀਂ ਸਾਨੂੰ ਆਪਣਾ ਇਤਿਹਾਸ ਦਿਖਾਉਣਾ ਚਾਹੀਦਾ ਹੈ, ਉਹਨਾਂ ਸਾਹਮਣੇ ਇਹ ਗੱਲ ਸਾਹਮਣੇ ਪ੍ਰਗਟ ਹੋ ਗਈ ਕਿ ਜਦੋਂ ਅਸੀਂ ਵਰਤ ਲਿਆ ਇਸ ਤਰੀਕੇ ਨੂੰ ਆਪਣਾ ਇਤਿਹਾਸ ਨਾਲ ਛੇੜਛਾੜ ਕਰਨ ਲਈ, ਫਿਰ ਦੂਜੇ ਹੀ ਵਰਤਣਗੇ। ਜਦੋਂ ਦੂਜੇ ਵਰਤਣਗੇ ਤਾਂ ਫਿਰ ਸਮਝੋ ਕੀ ਹੋਊਗਾ। ਦੂਜਾ ਦੂਜਾ ਹੀ ਹੁੰਦਾ ਨਾ ਜੀ। ਜਦੋਂ ਵਰਤਣਗੇ, ਜਿਵੇਂ ਵਰਤਣਗੇ, ਉਹਦਾ ਅੰਦਾਜ਼ਾ ਕਿਉਂ ਨਹੀਂ ਕਰਦੇ ਸੀ ਅਸੀਂ ਪਹਿਲਾਂ? ਹੁਣ ਇੱਕ ਸਿਰਫ ਇਹ ਸਾਨੂੰ ਚੇਤਾਵਨੀ ਹੈ ਇੱਕ ਕਿ ਹਾਲ ਹੀ ਸਾਡੇ ਬੰਦੇ ਸਮਝ ਜਾਣ ਜਿਹੜੇ ਘੱਟੋ ਘੱਟ ਇਹਦੇ ਹੱਕ ਪੱਖ 'ਚ ਆਏ ਸੀ ਉਦੋਂ, ਠੀਕ ਹੈ।
ਉਹ ਉਹ ਸਮੇਂ ਦੇ ਜਿਹੜੀ ਰਾਹ ਖੁੱਲੇ, ਤੁਸੀਂ ਕਿਹਾ ਵੀ ਉਦੋਂ ਰਾਹ ਖੁੱਲੇ ਤੇ ਅੱਜ ਇਹ ਸਾਰਾ ਕੁਝ ਹੋ ਗਿਆ, ਪਰ ਕਹਿਣ ਵਾਲੇ ਤੇ ਵੀ ਕਹਿਣਗੇ ਨਾ ਵੀ ਉਹ ਚੀਜ਼ਾਂ ਦੇਖ ਪਰਖ ਕੇ ਤਾਂ ਉਹਨਾਂ ਨੇ ਕੀਤੀਆਂ ਸੀ, ਪਰਮਿਸ਼ਨਾਂ ਤਾਂ ਲਈਆਂ ਸੀ, ਵੀ ਚਲੋ ਇਹਨੇ ਪਰਮਿਸ਼ਨ ਨਹੀਂ ਲਈ ਇਸ ਕਰਕੇ ਅਸੀਂ ਇਹਦਾ ਵਿਰੋਧ ਕਰ ਰਹੇ ਹਾਂ, ਤੇ ਜੇ ਕੋਈ ਪੁੱਛ ਕੇ ਆਊਗਾ ਤਾਂ ਉਹਦੇ ਲਈ ਰਾਹ ਫਿਰ ਵੀ ਖੁੱਲੇ ਰਹਿਣਗੇ।
ਨਹੀਂ, ਪਰਮਿਸ਼ਨ ਦਾ ਮਸਲਾ ਨਹੀਂ ਭਰਾਵਾ।
ਵੀ ਹੁਣ ਸਾਡੇ ਤੋਂ ਕੋਈ ਬੰਦਾ ਕਿਉਂ ਪੁੱਛੂ, ਠੀਕ ਹੈ ਨਾ? ਅਸੀਂ ਦੁਨੀਆ ਦੇ ਮਾਲਕ ਥੋੜ੍ਹੀ ਹਾਂ ਕਿਤੇ, ਅਸੀਂ ਆਪਣੀ ਧਰਮ ਪਰੰਪਰਾ ਦੇ ਰਾਖੇ ਸਾਂ ਤੇ ਹਾਂ। ਤਾਂ ਇਸੇ ਪੱਖ ਤੋਂ ਕਹਿ ਰਹੇ ਸੀ ਆਪਾਂ ਕਿ ਭਾਈ ਅਸੀਂ ਆਪਣੇ ਘਰੇ ਆਪਣਾ ਧਰਮ ਇਤਿਹਾਸ ਜੇ ਆਪਣੇ ਤਰੀਕੇ ਨਾਲ ਨਾ ਸਿਖਾਇਆ, ਹੋਰ ਦੇ ਨਾਲ ਸਿਖਾਉਣ ਲੱਗ ਗਏ, ਫਿਰ ਹੋਰਾਂ ਦੀ ਉਂਗਲ ਸਾਡੇ ਘਰੇ ਪਏਗੀ, ਉਹ ਪੈ ਗਈ ਹੈ। ਠੀਕ ਹੈ। ਮਸਲਾ ਸਾਡੇ ਤੋਂ ਪ੍ਰਵਾਨਗੀ ਲੈਣ ਦਾ ਨਹੀਂ ਸੀ, ਮਸਲਾ ਇਸ ਤੋਂ ਅਗਾਂਹ ਸੀ ਕਿ ਅਸੀਂ ਆਪਣਾ ਧਰਮ ਇਤਿਹਾਸ ਜੇ ਆਪਣੇ ਤਰੀਕੇ ਨਾਲ ਨਹੀਂ ਸਿਖਾ ਰਹੇ ਤਾਂ ਫਿਰ ਦੂਜੇ ਕੰਮ ਕਰਨਗੇ। ਜੇ ਸਾਡੇ ਕੋਈ ਘਾਟ ਸੀ ਜਾਂ ਹੈ ਤਾਂ ਸਾਨੂੰ ਉਹ ਪੂਰੀ ਕਰਨੀ ਚਾਹੀਦੀ ਹੈ। ਵੀ ਜਿਵੇਂ ਸਾਡੇ ਕਈ ਬੰਦੇ ਕਹਿੰਦੇ ਨੇ ਸੀ ਗੁਰਦੁਆਰਿਆਂ 'ਚ ਕੌਣ ਸਿਖਾਉਂਦਾ, ਭਾਈ ਜੇ ਨਹੀਂ ਸਿਖਾਉਂਦਾ ਸਿਖਾਉਣਾ ਚਾਹੀਦਾ। ਫਿਰ ਤੁਸੀਂ ਉਸ ਕੰਮ ਲਈ ਹਮਾਇਤ ਕਰੋ ਆਪਦੀ ਸਾਰੇ ਸਾਧਨਾਂ ਸਰੋਤਾਂ ਨਾਲ, ਠੀਕ ਹੈ ਨਾ? ਉਧਰ ਨੂੰ ਜਾਣ ਦੀ ਥਾਂ ਤੇ ਆਪਦੇ ਘਰ ਮੁੜਨਾ ਸੀਗਾ। ਹਾਲੇ ਇਹ ਚੇਤਾਵਨੀ ਹੈ ਵੀਰੇ, ਠੀਕ। ਜੇ ਅਸੀਂ ਆਪਣੇ ਘਰੇ ਆਪਣਾ ਕੰਮ ਠੀਕ ਕਰਾਂਗੇ ਫਿਰ ਅਸੀਂ ਦੂਜਿਆਂ ਨੂੰ ਰੋਕਣ ਦੇ ਸਮਰੱਥ ਹੋ ਸਕਾਂਗੇ।
ਤੁਸੀਂ ਦੇਖੀ ਵੈਸੇ ਜੋ ਡਾਕੂਮੈਂਟਰੀ ਬਣਾਈ ਹੈ ਧਰੁਵ ਰਾਠੀ ਨੇ, ਯੂਟਿਊਬਰ ਨੇ?
ਨਹੀਂ ਵੀਰੇ, ਮੈਂ ਨਹੀਂ ਦੇਖਣੀ, ਮੈਂ ਦੇਖਣੀ ਚਾਹੁੰਦਾ ਨਹੀਂ ਹੈ ਇਹ ਜੀ। ਜਿਹੜਾ ਮਸਲਾ ਕੀ ਹੈ ਕਿ ਤੁਹਾਡੇ ਅੰਦਰ ਉਹ ਦ੍ਰਿਸ਼ ਨਾ ਛਪ ਜਾਏ ਕਿ ਸਾਡੇ ਗੁਰੂ ਸ਼ਹੀਦ ਪੁਰਖੇ ਜਿਹੜੇ ਵਡੇਰੇ ਨੇ, ਜਿਨ੍ਹਾਂ ਨੂੰ ਅਸੀਂ ਅਰਦਾਸ ਜਪਦੇ ਹਾਂ ਵੀ ਜਿਨ੍ਹਾਂ ਨੇ ਨਾਮ ਜਪਿਆ, ਜਿਨ੍ਹਾਂ ਨੇ ਵੰਡ ਛਕਿਆ, ਉਹਨਾਂ ਨੂੰ ਬੁੱਤ ਵਜੋਂ ਨਹੀਂ ਵਸਾਉਣਾ ਅੰਦਰ। ਇਹੀ ਤਾਂ ਸਵਾਲ ਹੈ। ਜੇ ਬੁੱਤ ਵਜੋਂ ਵਸਾ ਲਿਆ ਵੀ ਦੂਜੇ ਦਾ ਬਣਾਇਆ ਹੋਇਆ, ਫਿਰ ਸਾਡੇ ਪੱਲੇ ਕਿਆ ਰਹਿ ਗਿਆ ਬਾਅਦ 'ਚ? ਠੀਕ ਹੈ ਨਾ? ਵੀ ਜੇ ਵੇਖਣ ਤੋਂ ਬਾਅਦ ਬੋਲਿਓ, ਭਾਈ ਕਿਉਂ ਬਾਅਦ ਬੋਲਿਓ?
ਦੇਖਣ ਵਾਲੇ ਕਹਿਣਗੇ ਅਸੀਂ ਦੇਖਿਆ ਤਾਂ ਹੈ ਤਾਂ ਹੀ ਸਵਾਲ ਚੱਕ ਰਹੇ ਹਾਂ, ਤੁਸੀਂ ਬਿਨਾਂ ਦੇਖੇ ਕਿਵੇਂ ਸਵਾਲ ਚੱਕੋਗੇ?
ਵੀਰੇ ਜੋ ਜਿਹੜਾ ਤਰੀਕਾ ਹੀ ਗਲਤ ਹੈ, ਠੀਕ ਹੈ ਨਾ? ਆਪਣੇ ਲਈ ਮਸਲਾ ਨਾ ਤਾਂ ਉਹ ਬੰਦੇ ਦਾ, ਨਾ ਇਸ ਗੱਲ ਦਾ ਕਿ ਉਹਨੇ ਇਤਿਹਾਸ ਟੇਢਾ ਵਿੰਗਾ ਕਰਤਾ। ਸਾਡੇ ਲਈ ਇਹ ਮਸਲਾ ਕਿ ਸਾਡੀ ਉਹਨੇ ਪਰੰਪਰਾ, ਸਾਡੇ ਇਤਿਹਾਸ ਦੇ ਬੁਨਿਆਦੀ ਅਸੂਲ ਨੂੰ ਉਲਟਾਇਆ ਸਾਡੇ ਧਰਮ ਦੇ ਨੂੰ, ਠੀਕ ਹੈ? ਵੀ ਕਿਉਂ ਦੇਖੀ ਅਸੀਂ ਵੈਸੇ ਕਿਸੇ ਦਾ ਬਣਾਇਆ ਹੋਇਆ ਬੁੱਤ? ਸਾਨੂੰ ਸਾਫ਼ ਪਤਾ ਹੈ ਕਿ ਅਸੀਂ ਆਪਦੇ ਵਡੇਰਿਆਂ ਨੂੰ, ਗੁਰੂ ਨੂੰ ਕਿਸ ਰੂਪ ਵਿੱਚ ਜਪਣਾ ਹੈ, ਕਿਸ ਰੂਪ ਵਿੱਚ ਜਾਣਨਾ ਹੈ ਆਪਣੇ ਤਰੀਕੇ ਨਾਲ, ਠੀਕ ਹੈ? ਜਿਹੜੀ ਅਰਦਾਸ ਦੋ ਵੇਲੇ ਕਰੀ ਤਾਂ ਹੀ ਕਰੀਦੀ ਹੈ ਕਿ ਆਪਣੇ ਧਰਮ ਨੂੰ, ਇਤਿਹਾਸ ਨੂੰ, ਆਪਣੀ ਪਰੰਪਰਾ ਨੂੰ ਕਿਵੇਂ ਜਾਣੀਏ, ਕਿਵੇਂ ਦੁਹਰਾਈਏ, ਕਿਵੇਂ ਅੱਗੇ ਵਧਾਈਏ। ਇਹੀ ਮਸਲਾ ਬੁਨਿਆਦੀ ਹੈ, ਸਾਰਾ ਕੁਝ ਇਹਦੇ ਦੁਆਲੇ ਖੜ੍ਹਾ ਹੈ। ਤਾਂ ਇਹ ਹਰ ਗੱਲ, ਹਰ ਮੋੜ ਮੋੜ ਦੇ ਉੱਤੇ ਸਾਨੂੰ ਜਿਹੜੀ ਮੁਸ਼ਕਲ ਕੋਈ ਆਉਂਦੀ ਹੈ, ਉਹਦਾ ਹੱਲ ਇਸ ਗੱਲ 'ਚ ਹੋਏਗਾ ਕਿ ਸਾਨੂੰ ਆਪਣੇ ਆਪ ਬਾਰੇ ਕਿੰਨਾ ਜ਼ਿਆਦਾ ਅੰਦਾਜ਼ਾ ਸਹੀ ਹੈ, ਅਸੀਂ ਆਪਣੀ ਵਿਰਾਸਤ ਦੇ ਪੁਰਖਿਆਂ ਦੇ ਕਿੰਨਾ ਨੇੜੇ ਹਾਂ। ਇਹ ਹੋਰ ਦੇ ਤਰੀਕੇ ਨਾਲ ਕਿਤੇ ਨਹੀਂ ਜਾਇਆ ਜਾ ਸਕਦਾ। ਸਿਰਫ ਭਰਮ ਭੁਲੇਖੇ ਪੈਦਾ ਹੁੰਦੇ ਨੇ ਤੇ ਉਹ ਕੀ ਨਤੀਜੇ ਲੈ ਕੇ ਆਉਣਗੇ, ਸਾਡੇ ਸਾਹਮਣੇ ਇਹ ਨਤੀਜਾ ਆਇਆ ਹੋਇਆ। ਇਹ ਬਹੁਤ ਛੋਟਾ ਹਜੇ। ਇੱਦਾਂ ਦੀਆਂ ਬੇਅੰਤ ਗੱਲਾਂ ਹੋਣਗੀਆਂ ਜਿਹੜੀਆਂ ਮੈਂ ਮੂੰਹੋਂ ਕਹਿ ਨਹੀਂ ਸਕਦਾ ਕਿ ਸਾਡੇ ਪੁਰਖਿਆਂ ਨਾਲ ਇਤਿਹਾਸ ਦਿਖਾਉਣ ਵਜੋਂ ਕੀ ਕੀ ਹੋਏਗਾ। ਉਹ ਸਭ ਕੁਝ ਹੋਏਗਾ ਜਿਹੜਾ ਸਿਨੇਮੇ 'ਚ ਦਿਖਾਇਆ ਜਾਂਦਾ ਹੈ।
ਜੋ ਅੱਜ ਹੋਇਆ ਇਹਦਾ ਸ਼ੱਕ ਸੀ ਤੁਹਾਨੂੰ ਜਾਂ ਡਰ ਸੀ?
ਨਹੀਂ ਵੀਰੇ, ਮੈਂ ਬਹੁਤ ਚਿਰ ਤੋਂ ਸੋਚ ਰਿਹਾ, ਜਿਹੜੀ ਚਾਰ ਸਾਹਿਬਜ਼ਾਦੇ ਬਣਾਈ ਸੀ ਇਹਨਾਂ ਨੇ, ਤੁਸੀਂ ਉਹਦੇ 'ਚ ਦੇਖੋ ਵੀ ਉਹਨਾਂ ਨੇ ਦ੍ਰਿਸ਼ ਬਣਾਇਆ ਵੀ ਜਦੋਂ ਪਤਾ ਲੱਗਦਾ ਵੀ ਸਾਹਿਬਜ਼ਾਦੇ ਸ਼ਹੀਦ ਹੋ ਗਏ ਤਾਂ ਮਾਤਾ ਜੀ ਨੂੰ ਗਸੀ ਪੈਂਦੀ ਹੈ ਉਹਦੇ 'ਚ।
ਠੀਕ, ਕਿਉਂਕਿ ਉਹਨੇ ਕਰਨਾ ਕੀ, ਉਹਨੇ ਜਿਹਨੇ ਮਨੋਰੰਜਨ ਦੀ ਮੰਡੀ 'ਚ ਲੈ ਕੇ ਆਉਣਾ, ਉਹਨੇ ਹੋਰ ਬੰਦਾ ਹੋਰ ਬੰਦਾ, ਉਹ ਸਾਰੀਆਂ ਡਰ, ਕਮਜ਼ੋਰੀਆਂ, ਭਾਵਨਾਵਾਂ ਦਿਖਾਉਣੀਆਂ ਨੇ ਤਾਂ ਕਿ ਉਹ ਪਾਤਰ ਦੁਨੀਆ ਦਾ ਪਾਤਰ ਲੱਗੇ, ਤਾਂ ਕਿ ਉਹ ਪਾਤਰ ਮਸਾਲੇ ਦਾ ਪਾਤਰ ਲੱਗੇ, ਤਾਂ ਕਿ ਉਹ ਪਾਤਰ ਭਾਵਨਾਵਾਂ ਨੂੰ ਭੜਕਾਉਣ ਵਧਾਉਣ ਵਾਲਾ ਪਾਤਰ ਲੱਗੇ। ਧਰਮ ਇਤਿਹਾਸ ਦੇ ਆਭਾ ਮੰਡਲ ਚੋਂ ਬਾਹਰ ਆ ਕੇ ਮਸਾਲੇ ਦੇ ਵਿੱਚ ਇੱਕ ਪਾਤਰ। ਇਹੀ ਬੁਨਿਆਦੀ ਮਸਲਾ ਹੈ ਵੀ ਜੇ ਅਸੀਂ ਹੋਰਾਂ ਦੇ ਤਰੀਕੇ ਨਾਲ ਇਤਿਹਾਸ ਜਾਣਨ ਦੀ ਕੋਸ਼ਿਸ਼ ਕਰਾਂਗੇ, ਜਣਾਉਣ ਦੀ ਕੋਸ਼ਿਸ਼ ਕਰਾਂਗੇ, ਸਿਰਫ ਪੁਰਖਿਆਂ ਦੀ ਬੇਅਦਬੀ ਕਰਾਂਗੇ। ਜਦੋਂ ਹੋਰ ਕਰਦਾ ਸਾਨੂੰ ਪਤਾ ਲੱਗਦੀ ਹੈ, ਪਰ ਜਦੋਂ ਆਪ ਕਰ ਰਹੇ ਹਾਂ ਉਹ ਜ਼ਿਆਦਾ ਸੁਚੇਤ ਹੋਣਾ ਮੰਗਦਾ ਕਿ ਸਾਡੇ ਹੱਥੋਂ ਬੇਅਦਬੀ ਨਹੀਂ ਹੋਣੀ ਚਾਹੀਦੀ। ਦੂਜਾ ਕਰੂ ਤਾਂ ਹਮਲਾ ਮੰਨਿਆ ਜਾਊਗਾ, ਅਸੀਂ ਕਰਾਂਗੇ ਤਾਂ ਕੀ ਮੰਨਿਆ ਜਾਊਗਾ? ਫਰਕ ਹੈ ਨਾ। ਦੂਜਾ ਹਮਲਾ ਕਰੂ, ਜਵਾਬ ਦੇਵਾਂਗੇ, ਰਾਖੀ ਕਰਾਂਗੇ। ਜਦੋਂ ਆਪਣੀ ਜਿਹੜਾ ਆਪ ਪੱਟਾਂਗੇ, ਕਿਸੇ ਨੂੰ ਕੀ ਮੂੰਹ ਵਿਖਾਵਾਂਗੇ?
ਇਹਨੂੰ ਤੁਸੀਂ ਹਮਲਾ ਮੰਨਦੇ ਹੋ? ਕਈ ਵਾਰ ਕਹਿ ਦਿੱਤਾ ਜਾਂਦਾ ਅਣਭੋਲਪੁਣੇ 'ਚ ਵੀ ਕਿਸੇ ਤੋਂ ਗਲਤੀ ਹੋ ਸਕਦੀ ਹੈ, ਅਣਜਾਣਪੁਣੇ 'ਚ ਵੀ ਹੋ ਸਕਦੀ ਹੈ।
ਨਹੀਂ, ਬਾਹਰਲੇ ਬੰਦੇ ਤੋਂ ਮੰਨੀ ਜਾਊਗੀ। ਸਿੱਖਾਂ ਦੇ ਘਰੇ ਹੋ ਕੇ ਸਿੱਖ ਕਹਾ ਕੇ ਕਿਵੇਂ ਮੰਨੀ ਜਾਊਗੀ ਅਣਭੋਲ? ਹੈ ਜੀ, ਬਾਣੀ ਨਹੀਂ ਸੁਣੋਗੇ, ਅਰਦਾਸ ਨਹੀਂ ਕਰੋਗੇ, ਫਿਰ ਦਾਅਵਾ ਕਰੋਗੇ ਸਿੱਖ ਵੀ ਹਾਂ, ਉਹ ਤੋਂ ਇਹ ਵੀ ਕਹੋਗੇ ਅਣਭੋਲ ਹੋ ਗਈ ਹੈ। ਇੰਨੇ ਇੰਨੇ ਗੁਨਾਹਾਂ ਦੀ ਪਈ ਹੋਊ ਮਾਫੀ ਕਿਤੇ? ਠੀਕ ਹੈ ਨਾ। ਜਿਨ੍ਹਾਂ ਦੀ ਜ਼ਿੰਦਗੀ ਸਾਡੇ ਲਈ ਰੌਸ਼ਨ ਮਨਾਰਾ ਹੈ, ਉਹਨਾਂ ਨੂੰ ਅਸੀਂ ਚਿਤਵੀਏ ਆਪਣੀ ਹਸਤੀ ਮੁਤਾਬਕ। ਠੀਕ, ਇਹ ਜ਼ਿਆਦਾ ਵੱਡਾ ਕੰਮ ਹੈ ਬੇਅਦਬੀ ਦਾ। ਪਰ ਹੁਣ ਜਿਹੜੀ ਦੁਨੀਆ 'ਚ ਰਹਿ ਰਹੇ ਹਾਂ, ਇੱਥੇ ਬੇਸ਼ਰਮੀ ਇੱਕ ਗੁਣ ਬਣ ਗਈ ਹੈ ਲੋਕਾਂ ਦਾ। ਉਹਨੂੰ ਸਿਨੇਮਾ ਕਹਿਣ ਲੱਗ ਗਏ ਨੇ ਲੋਕੀ ਵੀ ਅਸਲੀ ਇਤਿਹਾਸ ਨੂੰ ਕਲਪਨਾ ਬਣਾਉਣ ਦੀ ਜਿਹੜੀ ਖੇਡ ਹੈ, ਇਹ ਸਮਝ ਨਹੀਂ ਪੈ ਰਹੀ ਬੰਦਿਆਂ ਨੂੰ, ਕਿਉਂਕਿ ਝੂਠ ਨੂੰ ਪ੍ਰਵਾਨਗੀ ਹੋ ਗਈ ਭਰਾਵਾ ਇੱਥੇ, ਕਲਾ ਵਜੋਂ, ਵਪਾਰ ਵਜੋਂ, ਰਾਜਨੀਤੀ ਵਜੋਂ। ਠੀਕ, ਅਸਲ ਜ਼ਿੰਦਗੀ ਜਿਹੜੇ ਸਾਡੇ ਪੁਰਖੇ ਜਿਉਂਗੇ ਐਨ ਕਮਾਲ ਦੀ, ਉਹਨੂੰ ਕਲਪਨਾ ਕਰਨ ਦੀ ਇੱਛਾ ਸੱਚ ਨੂੰ ਝੂਠ ਬਣਾ ਦੇਣ ਦੀ ਇੱਛਾ ਹੈ। ਦੂਜੇ ਵੀ ਇਹੀ ਕਰ ਰਹੇ ਨੇ। ਉਹਨਾਂ ਦੀ ਪਰੰਪਰਾ ਭਰਾਵਾ ਉਹਨਾਂ ਨੂੰ ਆਗਿਆ ਦਿੰਦੀ ਹੈ, ਠੀਕ ਹੈ, ਸਾਡੀ ਨਹੀਂ ਦਿੰਦੀ ਨਾ। ਅਸੀਂ ਆਪਣੀ ਪਰੰਪਰਾ ਪਾਲ ਗਏ। ਬਸ ਮੇਰੀ ਤਾਂ ਇੰਨੀ ਗੱਲ ਹੈ ਕਿ ਜੇ ਆਪਣੇ ਤਰੀਕੇ ਨਾਲ ਨਹੀਂ ਪਾਲੀ ਜਾਂਦੀ ਭਾਈ, ਫਿਰ ਅਸੀਂ ਦੂਜਿਆਂ ਨੂੰ ਕੁਝ ਕਹਿਣ ਜੋਗੇ ਰਹਿੰਦੇ ਨਹੀਂ ਹੈਗੇ। ਠੀਕ ਹੈ, ਹੁਣ ਅਸਲੀ ਸਵਾਲ ਇਸ ਗੱਲ 'ਚ ਹੀ ਹੈ ਨਾ ਵੀ ਅਗਲਿਆਂ ਨੇ ਉਹ ਕੀਤਾ, ਉਦੋਂ ਬਾਅਦ ਇੱਕ ਹੋਰ ਜੁਰਮ ਕੀਤਾ ਜਿਹੜਾ ਉਹਨਾਂ ਨੇ ਉਹਨਾਂ ਨੇ ਉੱਥੇ ਸਵਾਲ ਪਾਤਾ ਵੀ ਅਸੀਂ ਇਹ ਵੀਡੀਓ ਰੱਖੀਏ ਕਿ ਨਾ ਰੱਖੀਏ।
ਪਰ ਉਸ ਦੇ ਵਿੱਚ ਤਾਂ ਬਹੁਤ ਸਾਰੇ ਲੋਕਾਂ ਨੇ ਹਾਂ ਪੱਖੀ ਕਿਹਾ ਵੀ ਤੁਸੀਂ ਬਹੁਤ ਚੰਗਾ ਕੀਤਾ ਜੀ, ਸਾਨੂੰ ਪਤਾ ਨਹੀਂ ਸੀ ਇਤਿਹਾਸ ਇੱਦਾਂ ਦਾ ਹੈ, ਕੋਈ ਮਹਾਰਾਸ਼ਟਰ ਤੋਂ ਲਿਖ ਰਿਹਾ, ਕੋਈ ਕਿਤੋਂ ਲਿਖ ਰਿਹਾ, ਤੇ ਵੀ ਬਹੁਤ ਚੰਗਾ ਤੁਸੀਂ ਕੰਮ ਕੀਤਾ ਤੇ ਅਸੀਂ ਸਿੱਖ ਭਰਾਵਾਂ ਦਾ ਦੇਣ ਨਹੀਂ ਦੇ ਸਕਦੇ।
ਵੀਰੇ ਹੁਣ ਦੁਨੀਆ 'ਚ ਲਗਭਗ ਪੰਜ ਅਰਬ ਬੰਦਾ ਇਸ ਖੇਡੇ ਤੇ ਸੀਸੇ ਤੇ ਹੈ, ਹਨਾ। ਉਹਨਾਂ 'ਚੋਂ ਵੀ ਕਿਹੀ ਸੁਰਤੀ ਬਿਰਤੀ ਵਾਲੇ ਬੰਦੇ ਨੇ। ਜੇ ਸਾਰੇ ਸਿੱਖ ਵੀ ਗੱਲ ਦੇ ਵਿਰੋਧ ਜਾਣਗੇ ਤਾਂ ਵੀ ਦਸ ਵੀਹ ਦਿਨ ਨਹੀਂ ਬਣਦੇ ਅਸੀਂ ਤਾਂ। ਠੀਕ ਹੈ ਨਾ। ਜਿਹੜਾ ਦੁਨੀਆ ਦੇ ਪੱਧਰ ਤੇ ਖੇਡਾ ਰਚਿਆ ਜਾ ਰਿਹਾ, ਉੱਥੇ ਗਿਣਤੀ ਦੇ ਹਿਸਾਬ ਨਾਲ ਚੱਲਾਂਗੇ ਫਿਰ ਤਾਂ ਕਦੇ ਵੀ ਨਹੀਂ ਵਾਰੀ ਆਉਣੀ ਸਾਡੀ ਤਾਂ, ਕਿਸੇ ਥਾਂ ਤੇ ਸਾਨੂੰ ਥਾਂ ਹੀ ਨਹੀਂ ਮਿਲਣੀ ਫਿਰ ਤਾਂ ਭਾਈ। ਠੀਕ ਹੈ ਨਾ, ਵੀ ਇੰਨੀ ਗਿਣਤੀ ਨੇ ਐਂ ਕਿਹਾ, ਹੈ ਨਾ। ਦੁਨੀਆ ਦਾ ਗਲਤ ਠੀਕ ਦਾ ਪੈਮਾਨਾ ਸਾਨੂੰ ਤਾਂ ਚਿੱਥ ਦੇਗਾ, ਸਾਡਾ ਸੱਚ ਝੂਠ ਦਾ ਪੈਮਾਨਾ ਵੀ ਆਪਣਾ ਹੋਏਗਾ ਧਾਰਮਿਕ ਤੌਰ ਤੇ, ਗਲਤ ਠੀਕ ਸਾਡਾ ਆਪਣਾ ਹੋਏਗਾ ਦਾਰਸ਼ਨਿਕ ਤੌਰ ਤੇ। ਇਹ ਸੱਚ ਝੂਠ ਦੀ ਜਿਹੜੀ ਫੈਸਲੇ ਕਰਨ ਦੀ ਹੈ ਵਿਧੀ, ਨਿਆਂ ਦੀ, ਰਾਜਨੀਤੀ ਦੀ, ਉਹ ਵੀ ਸਾਡੀ ਹੋਏਗੀ। ਠੀਕ ਹੈ, ਤਿੰਨ ਹੀ ਤਾਂ ਬੰਦੇ ਕੋਲੇ ਆਧਾਰ ਨੇ ਸਾਰੇ ਕਾਸੇ ਦੇ, ਠੀਕ ਹੈ ਨਾ। ਤਿੰਨਾਂ ਚੋਂ ਇੱਕ ਵੀ ਛੱਡਾਂਗੇ ਤਾਂ ਨੁਕਸਾਨ ਹੀ ਹੋਏਗਾ। ਹਾਂ, ਆਪਣੇ ਤਰੀਕੇ ਨਾਲ ਕੰਮ ਕਰਨਾ ਸਾਨੂੰ ਔਖਾ ਲੱਗਦਾ, ਲੋਕਾਂ ਨਾਲ ਕਲਪਨਾ ਕਰ ਲਈ ਅਸੀਂ, ਇਹ ਕਲਪਨਾ ਹੀ ਮਰਵਾਉਂਦੀ ਭਰਾਵਾ। ਅਸੀਂ ਦਾਅਵੇਦਾਰੀ ਸੱਚ ਦੀ, ਅਸਲੀ ਵੱਡੇ ਇਤਿਹਾਸ ਦੀ, ਹੈ ਨਾ, ਸਾਡੇ ਪੁਰਖੇ ਸ਼ੇਰ ਸਨ ਤੇ ਰੀਸ ਫਿਰ ਹੋਰਾਂ ਦੀ। ਇਹ ਗੱਲ ਹਰ ਜਿੰਨੀ ਘਟਨਾ ਵਾਪਰਦੀ ਹਰ ਤੌਰ ਤੇ ਉੱਤੇ, ਜਿੱਥੇ ਮਰਜ਼ੀ ਵਾਪਰਦੀ ਹੈ, ਰਾਜਨੀਤੀ ਦੇ ਖੇਤਰ, ਕਿਸੇ ਮਰਜ਼ੀ ਖੇਤਰ, ਸਾਨੂੰ ਦੱਸ ਰਹੀ ਹੈ ਕਿ ਸਮਝ ਜਾਈਏ, ਆਪਣੇ ਤਰੀਕੇ ਨਾਲ ਅੱਗੇ ਆਈਏ, ਭਾਵੇਂ ਇਹ ਰਾਹ ਜਿੰਨਾ ਮਰਜ਼ੀ ਔਖਾ ਹੋਏ। ਧਰਮ ਦਾ ਰਾਹ ਸੌਖਾ ਹੁੰਦਾ ਨਹੀਂ ਭਰਾਵਾ ਕਦੇ, ਠੀਕ ਹੈ ਨਾ। ਸਾਰੀ ਅਰਦਾਸ ਦੱਸਦੀ ਹੈ ਕਿ ਜਿਹਨਾਂ ਨੇ ਧਰਮ ਨਿਭਾਇਆ ਉਹਨਾਂ ਨੇ ਕੀ ਕੀ ਹੋਇਆ, ਠੀਕ ਹੈ ਨਾ ਮਹਾਰਾਜ।
ਪਰ ਉਹ ਕਹਿੰਦੇ ਵੀ ਅਸੀਂ ਬੜੀ ਮਿਹਨਤ ਕੀਤੀ ਆ, ਬੜੀ ਸ਼ਿੱਦਤ ਦੇ ਨਾਲ ਇਹਦੇ ਉੱਤੇ ਅਸੀਂ ਕੰਮ ਕੀਤਾ, ਏ ਆਈ ਦੇ ਨਾਲ ਅਸੀਂ ਜਿਹੜਾ ਪਹਿਲੀ ਵਾਰ ਅਜਿਹਾ ਜਿਹੜਾ ਪ੍ਰੋਜੈਕਟ ਲੋਕਾਂ ਦੇ ਸਾਹਮਣੇ ਲੈ ਕੇ ਆ ਰਹੇ ਹਾਂ, ਵੀ ਇਹ ਜਿਹੜਾ ਪ੍ਰੋਜੈਕਟ ਆ ਅਜਿਹਾ ਏ ਆਈ ਦੇ ਨਾਲ ਕੰਮ ਕਰਨਾ, ਤੇ ਅਸੀਂ ਤਾਂ ਬੜੇ ਮਾਣ ਦੇ ਨਾਲ ਇਹ ਕੰਮ ਕਰ ਰਹੇ ਹਾਂ। ਤੇ ਜੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਗੁਰੂ ਸਾਹਿਬਾਨਾਂ ਦੇ ਚਿਹਰੇ ਹੀ ਨਾ ਦਿਖਾਣੇ ਪਏ ਜਾਂ ਇਹ ਪਾਬੰਦੀਆਂ ਸਾਡੇ ਉੱਤੇ ਲੱਗਦੀਆਂ, ਫਿਰ ਤਾਂ ਇਹ ਕੰਮ ਕਰਨਾ ਬੜਾ ਔਖਾ ਹੈ। ਇਹ ਧਰੁਵ ਰਾਠੀ ਨੇ ਆਪ ਵੀਡੀਓ ਪਾ ਕੇ ਬਾਅਦ ਚ ਕਿਹਾ।
ਤੇ ਫਿਰ ਠੀਕ ਹੈ, ਆਪਾਂ ਕਦੋਂ ਕਿਹਾ ਕਿ ਕਰਨ ਜਾ ਕੇ ਭਾਈ ਉਹ, ਆਪਾਂ ਤਾਂ ਮੂਲੋਂ ਕਹਿ ਰਹੇ ਹਾਂ ਵੀ ਸਾਡਾ ਇਤਿਹਾਸ ਜਿਵੇਂ ਬਣਿਆ ਉਵੇਂ ਫੈਲੇਗਾ, ਠੀਕ ਹੈ ਨਾ। ਦੁਨੀਆ 'ਚ ਧਰਮ ਦੀ ਪਰੰਪਰਾ ਇਹੀ ਕਹਿੰਦੀ ਹੈ ਕਿ ਧਰਮ ਅਮਲ ਨਾਲ ਫੈਲੇਗਾ, ਠੀਕ ਹੈ ਨਾ। ਇਹ ਤਕਨੀਕ ਜੇ ਆਪਾਂ ਜਿਹੜਾ ਕਹਿੰਦੇ ਸ਼ਬਦ ਵਰਤਦੇ ਹਾਂ, ਨਾਟਕ ਮੰਡਲੀਆਂ ਸਨ ਉਦੋਂ ਭਾਈ, ਠੀਕ ਹੈ, ਉਹ ਕਾਲੀਦਾਸ ਦੇ ਵੇਲੇ ਨਾਟਕ ਲਿਖੇ ਹੋਏ ਨੇ, ਠੀਕ ਹੈ, ਗੁਰੂ ਸਾਹਿਬ ਤੋਂ ਆਉਣ ਤੋਂ ਪਹਿਲਾਂ ਦੇ। ਪਰ ਭਾਈ ਉਹਦੇ ਨਾਲ ਧਰਮ ਦਾ, ਸੱਚ ਦਾ ਫੈਲਾਅ ਨਹੀਂ ਹੁੰਦਾ। ਜਿਸ ਨੂੰ ਧਰਮ ਸੱਚ ਦਾ ਦਾਅਵਾ ਹੈ, ਸਿੱਖ ਹੋਣ ਦਾ ਦਾਅਵਾ ਹੈ, ਉਹਦੇ ਲਈ ਜ਼ਿੰਦਗੀ ਦੇ ਮਾਅਨੇ ਹੋਰ ਰਹਿਣਗੇ, ਤਰੀਕੇ ਵੀ ਹੋਰ ਰਹਿਣਗੇ, ਉੱਥੇ ਅਮਲ ਮੁੱਖ ਰਹੇਗਾ, ਠੀਕ ਹੈ। ਜਿਨ੍ਹਾਂ ਨੇ ਬਾਜ਼ਾਰ 'ਚ ਰਹਿਣਾ ਉਹਦੇ ਲਈ ਤਕਨੀਕ ਬੜੀ ਸਭ ਤੋਂ ਅਹਿਮ ਹੋ ਜਾਏਗੀ ਉਹਦੇ ਲਈ ਤਾਂ। ਅੱਜ ਆਹ ਤਕਨੀਕ ਸੀ, ਕੱਲ੍ਹ ਉਹ ਤਕਨੀਕ ਹੈ, ਪਰਸੋਂ ਹੋਰ ਆ ਜਾਏਗੀ, ਠੀਕ ਹੈ ਨਾ। ਉਹ ਤਾਂ ਫਿਰ ਬਾਜ਼ਾਰ ਦੀ ਜਿਹੜੀ ਹਿਸਾਬ ਦੀ ਹਰ ਸੰਦ ਨਵਾਂ ਆਉਂਦਾ ਹਰ ਰੋਜ਼ ਉੱਥੇ ਤਾਂ, ਠੀਕ ਹੈ, ਉਹਦੇ ਨਾਲ ਜ਼ਿੰਦਗੀ ਦੇ ਮਾਪਦੰਡ ਬਦਲੀ ਜਾਂਦੇ ਨੇ, ਠੀਕ ਹੈ, ਸਰਕਾਰਾਂ ਦੇ ਕਾਨੂੰਨ ਮੁਤਾਬਕ ਹੀ ਬਦਲੀ ਜਾਂਦੇ ਨੇ। ਭਾਈ ਜਿਹਨੂੰ ਧਰਮ ਦੀ ਲਗ ਲੱਗਦੀ ਹੈ, ਜਿਹੜਾ ਧਰਮ ਦੇ ਦਾਅਵੇ ਵਾਲਾ ਹੈ, ਉਹਦੇ ਖਿਆਲ, ਉਹਦੇ ਮਾਪਦੰਡ ਇੱਦਾਂ ਨਹੀਂ ਬਦਲ ਸਕਦੇ। ਹਾਂ ਠੀਕ ਹੈ, ਅੱਜ ਦੁਨੀਆ ਦੇ ਉੱਤੇ ਵਪਾਰੀਆਂ ਦਾ ਜਾਂ ਹੋਰ ਤਰ੍ਹਾਂ ਦੇ ਬੰਦਿਆਂ ਦਾ ਕਬਜ਼ਾ ਹੈ, ਤਾਂ ਲੋਕਾਂ ਨੂੰ ਲੱਗਦਾ ਕਿ ਦੁਨੀਆ ਹੀ ਚੱਲਦੀ ਹੁੰਦੀ ਹੈ। ਤੇ ਇਤਿਹਾਸ ਭਰਾਵਾ ਇਸੇ ਗੱਲ ਦੱਸਣ ਨੂੰ ਹੈ ਕਿ ਦੁਨੀਆ ਐ ਨਹੀਂ ਚੱਲਦੀ ਹੁੰਦੀ।
ਸਾਡਾ ਸਾਰਾ ਇਤਿਹਾਸ ਇਸ ਗੱਲ ਤੇ ਹੀ ਬਣਿਆ ਭਾਈ ਕਿ ਦੁਨੀਆ ਐ ਨਹੀਂ ਚੱਲਦੀ। ਤੇ ਹੁਣ ਉਲਟਾ ਖੇਡਾ ਹੋਇਆ ਪਿਆ। ਬੰਦੇ ਸਾਨੂੰ ਸਮਝਾਉਂਦੇ ਵੀ ਅਸੀਂ ਜੇ ਇਤਿਹਾਸ ਦੁਨੀਆ ਹਿਸਾਬ ਨਾਲ ਨਾ ਦੱਸੇ, ਸਾਡਾ ਇਤਿਹਾਸ ਫੈਲਣਾ ਨਹੀਂ ਹੈਗਾ। ਉਹ ਭਰਾਵਾ, ਦੁਨੀਆ ਦੇ ਇਤਿਹਾਸ ਨਾਲ ਤਰੀਕੇ ਨਾਲ ਨਾ ਚੱਲ ਕੇ ਇਤਿਹਾਸ ਬਣਿਆ, ਠੀਕ ਹੈ ਨਾ? ਜੇ ਦੁਨੀਆ ਮੁਤਾਬਕ ਬੰਦੇ ਚੱਲਦੇ, ਠੀਕ, ਫਿਰ ਤਾਂ ਇਤਿਹਾਸ ਨਹੀਂ ਬਣਨਾ ਸੀ ਨਾ। ਇਤਿਹਾਸ ਤਾਂ ਦੁਨੀਆ ਦੇ ਭਾਰੂ ਰੁਝਾਨ ਤੋਂ ਉਲਟ ਚੱਲ ਕੇ ਬਣਿਆ। ਹੁਣ ਫੈਲਾਉਣਾ ਕਹਿੰਦੇ ਕਿਵੇਂ ਹੈ? ਦੁਨੀਆ ਦੇ ਰੁਝਾਨ ਦੇ ਮੁਤਾਬਕ ਚੱਲ ਕੇ, ਸਰਕਾਰਾਂ ਦੀ ਪ੍ਰਵਾਨਗੀ ਨਾਲ, ਸਰਕਾਰਾਂ ਦੀਆਂ ਪ੍ਰਵਾਨਗੀ ਥਾਵਾਂ ਤੇ। ਇਤਿਹਾਸ ਸਰਕਾਰਾਂ ਦੇ ਵਿਰੁੱਧ ਦਾ।
ਅੱਜ ਉਹਨਾਂ ਭਰਾਵਾਂ ਨੂੰ ਫਿਰ ਕੀ ਕਹੋਗੇ ਜਿਹੜੇ ਕੁਝ ਦਿਨ ਪਹਿਲਾਂ ਫਿਲਮਾਂ ਦੇ ਹੱਕ ਦੇ ਵਿੱਚ ਖੜੇ ਸੀ, ਪੁਰਜੋਰ ਪ੍ਰਚਾਰ ਕਰ ਰਹੇ ਸੀ, ਤੇ ਅੱਜ ਇਹ ਹਮਲਾ ਤਾਂ ਉਹਨਾਂ ਨੂੰ ਵੀ ਫਿਰ ਹੈਰਾਨ ਹੈਰਾਨ ਕਰ ਰਿਹਾ ਹੋਣਾ, ਜਿਹਨੂੰ ਤੁਸੀਂ ਅੱਜ ਹਮਲਾ ਕਹਿ ਰਹੇ ਹੋ ਧਰੁਵ ਰਾਠੀ ਦੀ ਵੀਡੀਓ ਦੇ ਰੂਪ 'ਚ?
ਤੇ ਕਿਹਨੂੰ ਕਦੋਂ ਸਮਝ ਆ ਜਾਊ ਹੁਣ ਪੱਕਾ ਨਹੀਂ ਪਤਾ ਮੈਨੂੰ, ਪਰ ਹਾਂ, ਇਦਾਂ ਦੀਆਂ ਗੱਲਾਂ ਸਾਨੂੰ ਸਮਝਾਉਣ ਲਈ ਸੌਖੀਆਂ ਨੇ। ਜਦੋਂ ਦੂਜੇ ਪਾਸਿਓਂ ਸੱਟ ਵੱਜਦੀ ਹੈ, ਉਹ ਗੱਲ ਜ਼ਿਆਦਾ ਪ੍ਰਗਟ ਸਮਝ ਆਉਂਦੀ ਹੈ, ਠੀਕ ਹੈ। ਜਦੋਂ ਸਾਡੇ ਬੰਦਿਆਂ ਨੇ ਬਣਾ ਕੇ ਚਲਾਈ ਤਾਂ ਅੱਧੇ ਹਿੱਸੇ ਜਿਹੜੇ ਨਾਲ ਜਿਨ੍ਹਾਂ ਨਾਲ ਮੂੰਹ ਮਲਾਜਾ ਹੁੰਦਾ, ਉਹ ਮੂੰਹ ਮਲ ਜਾਂਦੇ ਨੇ, ਨਹੀਂ ਗਲਤ ਕਹਿੰਦੇ ਗਲਤ ਨੂੰ, ਹੈ ਨਾ? ਜਦੋਂ ਉੱਪਰੀ ਥਾਂ ਤੋਂ ਆਉਂਦੀ, ਫਿਰ ਗਲਤ ਕਹਿਣਾ ਸੌਖਾ ਹੋ ਜਾਂਦਾ। ਫਿਰ ਪਤਾ ਵੀ ਲੱਗਦਾ ਉਹਦਾ ਵੀ ਭਲਾ ਸਾਡਾ ਇਤਿਹਾਸ ਕੋਈ ਦੂਜਾ ਕਿਉਂ ਦਿਖਾਉਂਦਾ ਭਰਾਵਾ? ਹਾਂਜੀ, ਕਿਉਂ ਸਾਡੇ ਪੁਰਖਿਆਂ ਨੂੰ, ਸਾਡੇ ਗੁਰੂ ਨੂੰ, ਸ਼ਹੀਦਾਂ ਨੂੰ ਕੋਈ ਕਿਉਂ ਯਾਦ ਕਰਦਾ? ਵਜ੍ਹਾ ਤਾਂ ਹੋਊਗੀ ਨਾ ਜੀ। ਫਿਰ ਕਰਦਾ ਕਿਵੇਂ ਯਾਦ? ਆਪਦੇ ਤਰੀਕੇ ਨਾਲ, ਦੁਨੀਆ ਦੇ ਭਾਰੂ ਤਰੀਕੇ ਨਾਲ। ਇਹਦਾ ਮਤਲਬ ਉਹ ਸਾਨੂੰ ਆਪਦੇ ਘਰੇ ਦੁਨੀਆ ਦੇ ਤਰੀਕੇ ਨਾਲ ਲਿਜਾਣਾ ਚਾਹੁੰਦਾ ਹੈ। ਸਾਨੂੰ ਸਾਡੇ ਘਰੋਂ ਪੱਟ ਕੇ, ਸਾਨੂੰ ਆਪਣੇ ਧਰਮ ਤੋਂ ਪੱਟ ਕੇ, ਸਾਨੂੰ ਆਪਣੇ ਇਤਿਹਾਸ ਤੋਂ ਪੱਟ ਕੇ ਦੁਨੀਆ ਦੇ ਤਰੀਕੇ ਨਾਲ ਆਪਣੇ ਘਰੇ। ਗੱਲ ਸਮਝ ਪੈਂਦੀ ਨਾ ਫਿਰ ਵੀ ਜਿਹਦਾ ਇਤਿਹਾਸ ਹੈ ਉਹ ਉਹਨਾਂ ਦੇ ਤਰੀਕੇ ਨਾਲ ਕਿਉਂ ਨਹੀਂ ਦੱਸਿਆ ਜਾਏਗਾ? ਇਹ ਸਮਝਣ ਵਾਲੀ ਗੱਲ ਹੈ ਵੀ ਜੇ ਆਹ ਚੀਜ਼ ਸੌਖੀ ਆ, ਆਹ ਚੀਜ਼ ਸੌਖੀ ਆ। ਸਾਡੇ ਬਹੁਤ ਬੰਦਿਆਂ ਨੂੰ ਇਹ ਭੁਲੇਖਾ ਪੈਣ ਲੱਗ ਗਿਆ ਕਿ ਹੁਣ ਆਹ ਜ਼ਮਾਨਾ ਹੋ ਗਿਆ ਜੀ, ਵਰਤ ਲਓ, ਫਿਰ ਕੀ ਹੁੰਦਾ ਵੀ ਸਮੇਂ ਦੇ ਨਾਲ ਨਹੀਂ ਰਲੋਗੇ। ਇਹ ਬਾਜ਼ਾਰ ਦਾ ਤਰਕ ਹੈ, ਇਹ ਤਕੜਿਆਂ ਦਾ ਤਰਕ ਹੈ।
ਬਾਜ਼ਾਰ ਦਾ ਤਰਕ ਤੁਸੀਂ ਕਹਿ ਰਹੇ ਹੋ, ਪਰ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਆ, ਵੱਖ-ਵੱਖ ਇੰਟਰਵਿਊਜ਼ ਹੋ ਰਹੀਆਂ, ਉਹ ਕਹਿੰਦੇ ਭੰਗੀਆਂ ਵਾਲੀ ਤੋਪ ਆ ਭਾਈ, ਇਹਨੂੰ ਵਰਤੋ, ਉੱਦਾਂ ਚਲਾਓ, ਸਿਨੇਮੇ ਨੂੰ ਤਾਂ ਇੱਦਾਂ ਸਮਝੋ।
ਸੰਦ 'ਚ ਤੇ ਤਕਨੀਕ 'ਚ ਬਹੁਤ ਫਰਕ ਹੁੰਦਾ। ਸਾਡੇ ਕਈ ਵਾਰੀ ਬਹੁਤ ਦੇਖਣ ਨੂੰ ਗੱਲ ਛੋਟੀ ਲੱਗਦੀ ਹੁੰਦੀ ਹੈ, ਪਰ ਉਹਦਾ ਸਮਝ ਨਹੀਂ ਹੁੰਦਾ ਫਰਕ ਦਾ। ਜਿਵੇਂ ਹੁਣ ਧਰਮ ਤੇ ਇਤਿਹਾਸ ਦੇ ਵਿੱਚ ਫਰਕ ਹੁੰਦਾ, ਠੀਕ ਹੈ। ਸਾਡੇ ਬੰਦੇ ਇੱਧਰੋਂ ਉੱਧਰੋਂ ਚੀਜ਼ ਨੂੰ ਰਲਾ ਲੈਂਦੇ ਨੇ, ਠੀਕ ਹੈ ਨਾ। ਸੰਦ ਤਾਂ ਵਰਤਣ ਵਾਲੇ ਦੀ ਮਰਜ਼ੀ ਤੇ ਨਿਰਭਰ ਕਰਦਾ ਹੁੰਦਾ, ਤਕਨੀਕ ਵਰਤਣ ਵਾਲੇ ਦੀ ਮਰਜ਼ੀ ਤੇ ਨਹੀਂ, ਬਣਾਉਣ ਵਾਲੇ ਦੀ ਮਰਜ਼ੀ ਤੇ ਨਿਰਭਰ ਕਰਦੀ ਹੈ। ਫਿਰ ਜਿਹਨਾਂ ਦੀ ਪ੍ਰਵਾਨਗੀ ਨਹੀਂ ਚੱਲਦੀ, ਉਹਨਾਂ ਦੀ ਪ੍ਰਵਾਨਗੀ ਨਿਰਭਰ ਕਰਦੀ ਹੈ। ਸਿਨੇਮਾ ਇੱਕ ਤਕਨੀਕ ਹੈ, ਉਹ ਜਿਹੜਾ ਪ੍ਰਵਾਨਗੀ ਦੇ ਰਿਹਾ ਉਹਦੀ ਮਰਜ਼ੀ ਤੇ ਨਿਰਭਰ ਕਰਦੀ ਹੈ। ਹਰ ਮੁਲਕ ਅੰਦਰ ਸਿਨੇਮਾ ਸਰਕਾਰ ਦਾ ਪਹਿਲਾਂ ਸਰਟੀਫਿਕੇਟ ਦਿਖਾਉਂਦਾ ਵੀ ਇਹਦੀ ਪ੍ਰਵਾਨਗੀ ਲਈ ਸੀ ਅਸੀਂ ਇਸ ਦਰਜੇ 'ਚ, ਏ ਬੀ ਫਲਾਨੀ ਧਿਗੜੀ। ਠੀਕ ਹੈ ਮਹਾਰਾਜ, ਇਹ ਤੀਰ ਤਲਵਾਰ ਵਰਗੀ ਗੱਲ ਨਹੀਂ ਹੈਗੀ, ਇਹ ਸੰਦ ਸ਼ਾਸਤਰ ਨਹੀਂ ਹੈਗਾ। ਕਿਵੇਂ ਚੱਲ ਰਿਹਾ, ਕਿਹਦੀ ਪ੍ਰਵਾਨਗੀ ਨਾਲ ਚੱਲ ਰਿਹਾ, ਠੀਕ ਹੈ ਨਾ। ਇਹ ਜਿਹੜਾ ਆਹ ਸੰਦਾਂ ਨੇ ਅਸੀਂ ਕੁਝ ਕਵਾਂਗੇ ਉੱਥੇ, ਇਹ ਓਨਾ ਚਿਰ ਚੱਲੂ ਜਿੰਨਾ ਅਗਲੇ ਦੀ ਮਰਜ਼ੀ ਹੈ। ਠੀਕ ਹੈ, ਅਸੀਂ ਹੁਣ ਇਸ ਗੱਲ ਨੂੰ ਸਮਝ ਗਏ ਵੀ ਕਥਾ ਦਾ ਬਦਲ ਹੈ, ਤਾਂ ਇਦੋਂ ਵੱਡੀ ਭੁੱਲ ਕੋਈ ਨਹੀਂ ਭਰਾਵਾ। ਠੀਕ, ਕਿਉਂਕਿ ਆਹ ਤਰੀਕਾ ਇਤਿਹਾਸ ਸੁਣਾਉਣ ਦਾ ਹੈ ਨਹੀਂ ਅਸਲ 'ਚ। ਠੀਕ ਹੈ, ਇਹ ਸੂਚਨਾ ਦੇ ਫੈਲਾਉਣ ਦਾ ਤਰੀਕਾ ਹੈ, ਪਰ ਧਰਮ ਜਾਂ ਇਤਿਹਾਸ ਸੂਚਨਾ ਨਹੀਂ ਹੈ ਮਹਾਰਾਜ, ਅਮਲ ਦੀ ਗਵਾਹੀ ਹੈ। ਉਹਨੂੰ ਇੱਜ਼ਤ ਸਹਿਤ ਯਾਦ ਕਰਨਾ ਪੈਂਦਾ ਹੈ, ਉਹਦੀ ਇੱਕ ਮਰਜ਼ਾਦਾ ਹੈ, ਸਾਡੇ ਪੁਰਖਿਆਂ ਬੰਨੀ ਹੈ, ਨਿਭਾਈ ਹੈ, ਤੇ ਉਹਦਾ ਅਸਰ ਦੁਨੀਆ ਨੇ ਦੇਖਿਆ। ਜਿਹੜਾ ਜਿਹਦੀ ਗਵਾਹੀ ਦੁਨੀਆ ਵੀ ਭਰਦੀ ਹੈ, ਉਹ ਗੱਲ ਛੱਡ ਕੇ ਹੈ ਨਾ, ਜਿਹੜਾ ਅੱਜ ਲੋਕਾਂ ਦੀ ਭੇਡ ਚਾਲ ਉਹਦੇ ਪਿੱਛੇ ਪੈ ਜਾਓ ਵੀ ਬਹੁਤ ਗਿਣਤੀਆਂ ਕਰਦੀ ਹੈ, ਫਲਾਨੀ ਗਿਣਤੀਆਂ ਕਰਦੀ ਹੈ। ਗੁਰੂ ਨੇ ਕਦੇ ਬਹੁ ਗਿਣਤੀ ਗੱਲ ਖਣਾਈ ਸਾਨੂੰ ਸਿਖਾਈ ਕਦੇ ਵੀ ਬਹੁ ਗਿਣਤੀ ਜੋ ਕਰੂ ਉੱਦਾਂ ਕਰਿਓ? ਠੀਕ ਨਹੀਂ ਨਾ। ਸਾਡੇ ਪੁਰਖਿਆਂ ਸਾਨੂੰ ਸਿਖਾਈ ਕਦੇ ਇੱਦਾਂ ਵੀ ਭਾਈ ਦੋ ਹੀ ਸਿੰਘ ਰਹਿ ਗਏ ਹੁਣ ਤਾਂ ਦੜਬੜ ਜ਼ਮਾਨਾ ਕੱਟ ਕਰ ਲਓ? ਨਹੀਂ ਕਰੀ ਨਾ। ਫਿਰ ਇਹ ਦੁਨੀਆ ਦੇ ਮੁਤਾਬਕ ਚੱਲੋ, ਦੁਨੀਆ ਦੇ ਅਨੁਕੂਲ ਚੱਲੋ, ਇਹ ਬਹੁਤ ਗਲਤ ਦਲੀਲਾਂ ਨੇ। ਇਹਨਾਂ ਦਾ ਧਰਮ ਨਾਲ ਕੋਈ ਸੰਬੰਧ ਨਹੀਂ, ਘੱਟੋ ਘੱਟ ਸਿੱਖਾਂ ਨਾਲ ਕੋਈ ਸੰਬੰਧ ਨਹੀਂ ਇਸ ਗੱਲ ਦਾ। ਅੱਜ ਜਿਹੜੇ ਬੰਦੇ ਇਹ ਗੱਲ ਲੈ ਕੇ ਆ ਗਏ, ਸਾਨੂੰ ਇਹ ਸੁਨੇਹਾ ਹੈ ਕਿ ਅਸੀਂ ਸੁਚੇਤ ਹੋ ਜਾਈਏ, ਨਹੀਂ ਧਰਮ ਇਤਿਹਾਸ ਨਾਲ ਜੋ ਹੋਏਗਾ ਉਹ ਅਸਲੋਂ ਵੱਡੀ ਜੰਗ ਹੋਏਗੀ। ਸਰਕਾਰ ਹਮਲਾ ਕਰਕੇ ਸਾਡੇ ਬੰਦੇ ਮਾਰਦੀ ਹੈ, ਸਾਡੇ ਇਤਿਹਾਸ 'ਚ ਵਾਧਾ ਹੀ ਹੁੰਦਾ, ਸਾਡਾ ਜਾਨੀ ਨੁਕਸਾਨ ਹੁੰਦਾ, ਦੁੱਖ ਲੱਗਦਾ, ਬਹੁਤ ਜ਼ਿਆਦਾ ਦੁੱਖ ਲੱਗਦਾ ਹੈ ਨਾ, ਜੀ ਮਰਦੇ ਨੇ। ਪਰ ਜੋ ਸਾਡੀ ਪਰੰਪਰਾ ਮੁਤਾਬਕ ਜਾਂਦੇ ਨੇ ਤਾਂ ਇਤਿਹਾਸ ਵੱਧਦਾ ਅੱਗੇ ਨੂੰ। ਪਰ ਜਿਹੜਾ ਇਹ ਤਰੀਕਾ, ਇਹ ਇਤਿਹਾਸ ਖਾਧਾ ਜਾਂਦਾ, ਫੈਲਦਾ ਨਹੀਂ ਹੈਗਾ। ਇਤਿਹਾਸ ਬੇਅਦਬ ਹੁੰਦਾ, ਵੱਧਦਾ ਨਹੀਂ ਹੈਗਾ। ਸੂਚਨਾ ਵੱਧ ਫੈਲਦੀ ਹੈ, ਉਹ ਭਾਈ ਅਗਲਿਆਂ ਦੇ ਤਰੀਕੇ ਨਾਲ ਫੈਲਦੀ ਹੈ, ਅਗਲਿਆਂ ਦੀ ਮਰਜ਼ੀ ਮੁਤਾਬਕ, ਅਗਲਿਆਂ ਦੀ ਲੋੜ ਮੁਤਾਬਕ। ਉਹਦੇ 'ਚ ਸਾਡਾ ਕੀ ਹੈ? ਸਾਡਾ ਨਾਂ ਹੈ ਜਿਹੜਾ ਵਰਤਿਆ ਜਾ ਰਿਹਾ ਹੈ, ਸਾਡੀ ਮਰਜ਼ੀ ਤੋਂ ਬਿਨਾਂ ਵਰਤਿਆ ਜਾ ਰਿਹਾ ਹੈ, ਸਾਡੇ ਹਿੱਤ ਨੂੰ ਬਿਨਾਂ ਵੇਖਿਆ ਵਰਤਿਆ ਜਾ ਰਿਹਾ ਹੈ। ਇਹ ਗੱਲ ਕਿਉਂ ਨਹੀਂ ਸਮਝਦੇ ਬੰਦੇ? ਠੀਕ ਹੈ ਨਾ। ਸਭ ਤੋਂ ਕੀਮਤੀ ਸਾਡੇ ਲਈ ਕੀ ਹੈ? ਇਹ ਆਪਣੀਆਂ ਦੇਹਾਂ ਤੋਂ ਵੀ ਕੁਛ ਕੀਮਤੀ ਹੈ ਸਾਡੇ ਲਈ। ਕੀ ਹੈ ਭਲਾ? ਗੁਰੂ ਦਾ ਨਾਂ ਹੈ ਨਾ, ਉਹ ਪਰੰਪਰਾ ਹੈ ਨਾ, ਜਿਹੜੀ ਸਭ ਤੋਂ ਕੀਮਤੀ ਹੈ, ਉਹ ਦੂਜਿਆਂ ਨੂੰ ਦੇ ਦਿਓ ਕਿ ਤੁਸੀਂ ਫੈਲਾ ਦਿਓ ਜੀ ਮਹਾਰਾਜ, ਆ ਉਹਨਾਂ ਦੇ ਤਰੀਕੇ ਨਾਲ ਫੈਲਾ ਦਈਏ।
ਭਾਈ ਜੀ ਜਿਨ੍ਹਾਂ ਦੇ ਤਰੀਕੇ ਨਾਲ ਫੈਲ ਗਈ ਉਹ ਉਹਨਾਂ ਦੀ ਹੋਏਗੀ ਭਰਾਵਾ, ਸਾਡੀ ਨਹੀਂ ਹੋਏਗੀ। ਮੈਨੂੰ ਇਹੀ ਬਸ ਸ਼ੁਰੂ ਤੋਂ ਲੱਗਦਾ ਮੈਨੂੰ ਇਹ ਵੀ ਜਿਹੜੀ ਚੀਜ਼ ਜਿਸ ਤਰੀਕੇ ਨਾਲ ਫੈਲੇਗੀ ਉਹ ਤਰੀਕੇ ਦੇ ਮਾਲਕਾਂ ਦੇ ਹੱਕ 'ਚ ਜਾਏਗੀ।
ਹੁਣ ਸਿੱਖ ਜੇ ਉੱਠੇ ਆ, ਜਾਂ ਐਸਜੀਪੀਸੀ ਨੇ ਵੀ ਕਿਹਾ ਹੈ, ਜਾਂ ਜਥੇਦਾਰ ਸਾਹਿਬ ਨੇ ਵੀ ਕਿਹਾ, ਜਾਂ ਹੋਰ ਵੀ ਲਹਿਰ ਬਣਦੀ ਨਜ਼ਰ ਆਉਂਦੀ ਹੈ ਵੀ ਨਹੀਂ ਭਈ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਹੁਣ ਲੱਗਦਾ ਵੀ ਰੁਕ ਜਾਊਗੀ, ਜਾਂ ਇਸ ਦੇ ਨਾਲ ਤੁਹਾਨੂੰ ਲੱਗਦਾ ਵੀ ਜੇ ਇਹ ਡਿਲੀਟ ਹੁੰਦੀ ਆ ਤਾਂ ਪੁਰਾਣੀਆਂ ਵੀ ਡਿਲੀਟ ਕਰ ਦੇਣੀ ਚਾਹੀਦੀ ਹੈ ਜੋ ਪਹਿਲਾਂ ਬਣੀਆਂ, ਜਿਨ੍ਹਾਂ ਦੇ ਨਾਲ ਇਹ ਬੂਹੇ ਖੁੱਲੇ ਆ?
ਨਹੀਂ, ਜੇ ਕਰ ਦੇਣ ਤਾਂ ਮਾੜੀ ਗੱਲ ਕੁਝ ਨਹੀਂ ਹੈਗੀ, ਸਹੀ ਕਹਿਣਾ ਮੈਂ। ਇਹ ਵਿਧੀ ਸਾਨੂੰ ਨੁਕਸਾਨ ਦੇ ਰਹੀ ਹੈ ਤੇ ਜਿੰਨੀ ਇਹਦੀ ਸਫਾਈ ਹੋ ਜਾਏ ਮਾੜਾ ਕੁਝ ਨਹੀਂ ਹੈਗਾ, ਠੀਕ ਹੈ ਨਾ? ਕਿਉਂਕਿ ਧਰਮ ਤੇ ਇਤਿਹਾਸ ਨੂੰ ਝੂਠ ਦੇ ਤਰੀਕੇ ਨਾਲ ਪੇਸ਼ ਨਹੀਂ ਕੀਤਾ ਜਾ ਸਕਦਾ। ਅਸੀਂ ਜਿੰਨਾ ਸੁਚੇਤ ਹੋ ਜਾਂਗੇ, ਜਿੰਨਾ ਤੋਂ ਬਚਾਂਗੇ, ਅਸੀਂ ਉਨੇ ਅੱਗੇ ਵੱਧ ਸਕਦੇ ਹਾਂ। ਮੈਂ ਇਹੀ ਕਹਿਣਾ ਚਾਹੁੰਦਾ ਇਸ ਗੱਲ 'ਚ।
ਸੋ ਬਿਲਕੁਲ ਜਿਹੜੀਆਂ ਗੱਲਾਂ ਦਾ ਖਦਸ਼ਾ ਜਤਾਇਆ ਗਿਆ ਸੀ ਬੀਤੇ ਕੁਝ ਦਿਨ ਪਹਿਲਾਂ, ਜੋ ਸਾਡੀ ਗੱਲ ਡਾਕਟਰ ਸੇਵਕ ਸਿੰਘ ਹੋਰਾਂ ਦੇ ਨਾਲ ਵੀ ਹੋਈ ਸੀ, ਉਸ ਸਮੇਂ ਵੀ ਉਹਨਾਂ ਨੇ ਖਦਸ਼ਾ ਇਸ ਗੱਲ ਦਾ ਰੱਖਿਆ ਸੀ ਕਿ ਇਤਿਹਾਸ ਨੂੰ ਉਹ ਖਤਰਾ ਹੈ ਇਸ ਤਕਨੀਕ ਤੋਂ ਜਿਹੜਾ ਸ਼ਾਇਦ ਹੋਰ ਤਰੀਕਿਆਂ ਨਾਲ ਹੋ ਨਹੀਂ ਸਕਦਾ। ਇਤਿਹਾਸ ਦੇ ਹਰ ਕੋਨੇ ਤੱਕ ਪਹੁੰਚ ਕੇ ਉਸ ਇਤਿਹਾਸ ਨੂੰ ਖਤਮ ਇਸ ਤਕਨੀਕ ਦੇ ਰਾਹੀਂ ਕੀਤਾ ਜਾ ਸਕਦਾ। ਸੋ ਅੱਜ ਜਦੋਂ ਧਰੁਵ ਰਾਠੀ ਦੀ ਉਹ ਵੀਡੀਓ ਸਾਹਮਣੇ ਆਉਂਦੀ ਹੈ ਤਾਂ ਉਸ ਦੇ ਨਾਲ ਚਰਚਾਵਾਂ ਵੀ ਇਹੀ ਛਿੜ ਜਾਂਦੀਆਂ। ਤੇ ਇਸ ਪੂਰੀ ਗੱਲਬਾਤ ਬਾਰੇ ਤੁਸੀਂ ਕੀ ਸੋਚਦੇ ਹੋ, ਤੁਹਾਡੇ ਵਿਚਾਰ ਕੀ ਹੈ, ਆਪਣੀ ਟਿੱਪਣੀਆਂ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.